ਵਾਹਿਗੁਰੂ ਜੀ
ਵਾਹਿਗੁਰੂ ਜੀ ਕਾ
ਵਾਹਿਗੁਰੂ ਜੀ ਕਾ
ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ
ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਕੀ ਫਤਿਹ।
ਰਾਗ ਸੂਹੀ ਮਹੱਲਾ ਚੌਥਾ ਅਸ਼ਟਪਦੀਆ ਘਰ ਦਸਵਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਅੰਦਰ ਸੱਚਾ ਨੇਹ ਲਾਇਆ ਪ੍ਰੀਤਮ ਆਪਣੈ, ਤਨ ਮਨ ਹੋਇ ਨਿਹਾਲ। ਜਾ ਗੁਰ ਦੇਖਾ ਸਾਹਮਣੇ ਮੈਂ
ਹਾਂਜੀ, ਤਨ ਮਨ ਹੋਏ ਨਿਹਾਲ, ਇੱਥੇ ਵਿਸਰਾਮ। ਜਾ ਇੱਥੇ ਯਮਕ ਲਾ ਦੇਣੀ ਹੈ। ਗੁਰ ਦੇਖਾ ਸਾਹਮਣੇ।
ਮੈਂ ਹਰ ਹਰ ਨਾਮ ਵਿਸਾਹ।
ਮੈਂ ਪਦ ਤੇ ਵਿਸਰਾਮ ਲਾਉਣਾ ਹੈ। ਮੈਂ ਹਰ ਹਰ ਨਾਮ, ਇੱਥੇ ਠਮਕ ਲਾ ਦੇਣੀ ਹੈ। ਵਿਸਾਹ।
ਗੁਰ ਪੂਰੇ ਤੇ ਪਾਇਆ ਅੰਮ੍ਰਿਤ ਅਗਮ ਅਥਾਹ।
ਗੁਰ ਪੂਰੇ ਤੇ ਪਾਇਆ, ਇੱਥੇ ਵਿਸਰਾਮ। ਅੰਮ੍ਰਿਤ ਅਗਮ ਅਥਾਹ।
ਰਹਾਉ। ਹਉ ਸਤਿਗੁਰ ਵੇਖ ਵਿਗਸੀਆ।
ਹਉ ਪਦ ਤੇ ਯਮਕ ਲਾਉਣੀ ਹੈ। ਹਉ ਸਤਿਗੁਰ ਨਹੀਂ ਕਹਿਣਾ। ਹਉ ਸਤਿਗੁਰ ਵੇਖ ਵਿਗਸੀਆ।
ਹਉ ਸਤਿਗੁਰ ਵੇਖ ਵਿਗਸੀਆ, ਹਰ ਨਾਮੇ ਲੱਗਾ ਪਿਆਰ। ਕਰ ਕਿਰਪਾ ਕਰ ਕੈ ਮੇਲਿਅਨ ਪਾਇਆ ਮੋਖ ਦਵਾਰ। ਸਤਿਗੁਰ ਬਿਰਹੀ ਨਾਮ ਕਾ ਜੇ ਮਿਲੈ ਤਾ ਤਨ ਮਨ ਦੇਵ। ਜੇ ਪੂਰਬ ਹੋਵੈ ਲਿਖਿਆ ਤਾ ਅੰਮ੍ਰਿਤ ਸਹਿਜ ਪੀਏਉ। ਸੁਤਿਆ ਗੁਰ ਸਾਲਾਹੀਐ ਉਠਦਿਆ ਭੀ ਗੁਰ ਆਲਾਉ।
ਸੁੱਤਿਆ ਗੁਰ ਨਹੀਂ ਕਹਿਣਾ, ਸੁੱਤਿਆ ਪਦ ਤੇ ਯਮਕ ਲਾ ਦੇਣੀ ਹੈ। ਸੁੱਤਿਆ ਗੁਰ ਸਾਲਾਹੀਐ, ਇੱਥੇ ਵਿਸਰਾਮ। ਉੱਠਦਿਆ ਭੀ ਗੁਰ ਆਲਾਉ।
ਸੁਤਿਆ ਗੁਰ ਸਾਲਾਹੀਐ ਉਠਦਿਆ ਭੀ ਗੁਰ ਆਲਾਉ। ਕੋਈ ਐਸਾ ਗੁਰਮੁਖ ਜੇ ਮਿਲੈ ਹਉ ਤਾ ਕੇ ਧੋਵਾ ਪਾਉ। ਕੋਈ ਐਸਾ ਸੱਜਣ ਲੋੜ ਲਹੁ ਮੈਂ ਪ੍ਰੀਤਮ ਦੇ ਮਿਲਾਏ। ਸਤਿਗੁਰ ਮਿਲਿਆ ਹਰ ਪਾਇਆ ਮਿਲਿਆ ਸਹਿਜ ਸੁਭਾਇ। ਸਤਿਗੁਰ ਸਾਗਰ ਗੁਣ ਨਾਮ ਕਾ ਮੈਂ ਤਿਸ ਦੇਖਣ ਕਾ ਚਾਉ। ਹਉ ਤਿਸ ਬਿਨ ਘੜੀ ਨਾ ਜੀਵਉ ਬਿਨ ਦੇਖੇ ਮਰ ਜਾਉ। ਜਿਉ ਮਛਲੀ ਵਿਣ ਪਾਣੀਐ ਰਹਿ ਨ ਕਿਤੈ ਉਪਾਇ। ਤਿਉ ਹਰ ਬਿਨ ਸੰਤ ਨਾ ਜੀਵਈ ਬਿਨ ਹਰ ਨਾਮੈ ਮਰ ਜਾਏ।
ਮੈਂ ਸਤਿਗੁਰ ਸੇਤੀ ਪਿਰਹੜੀ।
ਮੈਂ
ਮੈਂ ਸਤਿਗੁਰ ਸੇਤੀ ਪਿਰਹੜੀ, ਕਿਉ ਗੁਰ ਬਿਨ ਜੀਵਾ ਮਾਉ। ਮੈਂ ਗੁਰਬਾਣੀ ਆਧਾਰ ਹੈ, ਗੁਰਬਾਣੀ ਲਾਗ ਰਹਾਉ।
ਹਾਂਜੀ, ਮੈਂ ਪਦ ਤੇ ਯਮਕ ਲਾ ਦੇਣੀ ਹੈ। ਮੈਂ ਗੁਰਬਾਣੀ ਨਹੀਂ ਕਹਿਣਾ, ਮੈਂ ਗੁਰਬਾਣੀ ਆਧਾਰ ਹੈ, ਗੁਰਬਾਣੀ ਲਾਗ ਰਹਾਉ।
ਹਰ ਹਰ ਨਾਮ ਰਤਨ ਹੈ, ਗੁਰ ਤੁਠਾ ਦੇਵੈ ਮਾਇ।
ਗੁਰ ਤੁਠਾ ਦੇਵੈ ਮਾਇ।
ਮੈਂ ਧਰ ਸੱਚੇ ਨਾਮ ਕੀ, ਹਰ ਹਰ ਨਾਮ ਰਹਾ ਲਿਵ ਲਾਇ।
ਮੈਂ ਧਰ, ਮੈਂ ਧਰ ਇਕੱਠਾ ਨਹੀਂ ਕਹਿ ਦੇਣਾ, ਮੈਂ ਧਰ ਇੱਥੇ ਠਮਕ, ਸੱਚੇ ਨਾਮ ਕੀ ਇੱਥੇ ਵਿਸਰਾਮ, ਹਰ ਨਾਮ ਰਹਾ ਲਿਵ ਲਾਇ।
ਗੁਰ ਗਿਆਨ ਪਦਾਰਥ ਨਾਮ ਹੈ, ਹਰ ਨਾਮੋ ਦੇ ਦਰੜਾਇ। ਜਿਸ ਪ੍ਰਾਪਤ ਸੋ ਲਹੈ, ਗੁਰ ਚਰਨੀ ਲਾਗੈ ਆਏ। ਆਕਥ ਕਹਾਣੀ ਕਹਾਣੀ ਪ੍ਰੇਮ ਕੀ, ਅਕਥ ਕਹਾਣੀ ਪ੍ਰੇਮ ਕੀ, ਕੋ ਪ੍ਰੀਤਮ ਆਖੈ ਆਏ। ਤਿਸ ਦੇਵਾ ਮਨ ਆਪਣਾ, ਨਿਵ ਨਿਵ ਲਾਗਾ ਪਾਏ। ਸੱਜਣ ਮੇਰਾ ਏਕ ਤੂੰ, ਕਰਤਾ ਪੁਰਖ ਸਜਾਣ। ਸਤਿਗੁਰ ਮੀਤ ਮਿਲਾਇਆ, ਮੈਂ ਸਦਾ ਸਦਾ ਤੇਰਾ ਤਾਣ।
ਸਤਿਗੁਰ ਮੀਤ ਮਿਲਾਇਆ ਇੱਥੇ ਵਿਸਰਾਮ, ਮੈਂ ਇੱਥੇ ਯਮਕ ਲਾ ਦੇਣੀ ਹੈ, ਸਦਾ ਸਦਾ ਤੇਰਾ ਤਾਣ।
ਸਤਿਗੁਰ ਮੇਰਾ ਸਦਾ ਸਦਾ, ਨਾ ਆਵੈ ਨਾ ਜਾਏ। ਉਹ ਅਬਨਾਸੀ ਪੁਰਖ ਹੈ।
ਅਬਿਨਾਸੀ, ਬੱਬੇ ਦੀ ਸਿਹਾਰੀ ਲਾ ਕੇ।
ਉਹ ਅਬਿਨਾਸੀ ਪੁਰਖ ਹੈ, ਸਭ ਮਹਿ ਰਹਿਆ ਸਮਾਇ। RAM ਨਾਮ ਧਨ ਸੰਚਿਆ, ਸਾਬਤ ਪੂੰਜੀ ਰਾਸ। ਨਾਨਕ ਦਰਗਹਿ ਮੰਨਿਆ, ਗੁਰ ਪੂਰੇ ਸਾਬਾਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।